ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਜਥੇਬੰਦੀ ਵੱਲੋਂ ਸੰਸਦ ਮੈਂਬਰ ਮੀਤ ਹੇਅਰ ਦੇ ਘਰ ਦਾ ਘਿਰਾਓ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਮੌਜੂਦ ਸਨ ਅਤੇ ਉਹਨਾਂ ਦੇ ਨਾਲ ਔਰਤਾਂ ਤੇ ਬੱਚੇ ਤੇ ਬਜ਼ੁਰਗ ਵੀ ਸ਼ਾਮਲ ਸਨ। ਉਹਨਾਂ ਨੇ ਰੋਸ ਪ੍ਰਗਟ ਕਰਦਿਆਂ ਹੋਇਆਂ ਕਿਹਾ ਕਿ ਜੋ ਬਠਿੰਡਾ ਦੇ ਵਿੱਚ ਕਿਸਾਨਾਂ ਅਤੇ ਅਧਿਆਪਕਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ, ਉਹ ਬੇਹੱਦ ਸ਼ਰਮਨਾਕ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਸਿੱਖਿਆ ਦੇ ਨਾਮ ਦੇ ਉੱਤੇ ਇਸ ਪੰਜਾਬ ਦੇ ਵਿੱਚ ਰਾਜ ਕੀਤਾ, ਸੱਤਾ ਦੇ ਵਿੱਚ ਆਈ ਹੈ ਅਤੇ ਉਹੀ ਅਧਿਆਪਕਾਂ ਦੇ ਉੱਤੇ ਇਹਨਾਂ ਵੱਲੋਂ ਡੰਡਾ ਚਲਾਇਆ ਗਿਆ। ਤਾਂ ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਆਗੂਆਂ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਆਗੂਆਂ ਨੂੰ ਕਿ ਜੇਕਰ ਉਹ ਪੰਜਾਬ ਦੇ ਪਿੰਡਾਂ 'ਚ ਵੜਨਗੇ ਤਾਂ ਉਹਨਾਂ ਨੂੰ ਪੁਰਜ਼ੋਰ ਵਿਰੋਧ ਦਾ ਸਾਹਮਣਾ ਕਰਨਾ ਪਏਗਾ। ਕਿਸਾਨਾਂ ਦੀਆਂ ਮੰਗਾਂ ਨੂੰ ਇਗਨੋਰ ਕਰਨਾ ਜਾਂ ਕਿਸਾਨਾਂ ਉੱਤੇ ਲਾਠੀ ਚਾਰਜ ਕਰਨਾ ਬੰਦ ਕਰ ਦਿਓ। ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਅੱਜ ਮਾਲਵੇ ਦੇ ਕਈ ਥਾਵਾਂ ਦੇ ਉੱਤੇ ਜਿਹੜੇ ਇਹਨਾਂ ਦੇ ਐਮਐਲਏ ਆਮ ਆਦਮੀ ਵਾਲਿਆਂ ਦੇ ਸਮੇਤ ਮੁੱਖ ਮੰਤਰੀ ਦੇ ਬਾਰ ਦੇ ਵਿੱਚ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜ਼ਬਰ ਦੇ ਖਿਲਾਫ, ਜਿਹੜਾ ਚੌ ਦੇ ਵਿੱਚ ਕੱਲ ਬਠਿੰਡੇ ਦੇ ਵਿੱਚ ਟੀਚਰਾਂ ਦੇ ਉੱਤੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਤੇ ਹੋਰ ਜਥੇਬੰਦੀਆਂ ਦੇ ਉੱਤੇ ਲਾਠੀ ਚਾਰਜ ਕੀਤਾ, ਜੇਲੀਂ ਡੱਕੇ ਹੈ, ਉਹਨਾਂ ਨੂੰ ਰਿਹਾ ਕਰਾਉਣ ਲਈ, ਟੀਚਰਾਂ ਨੂੰ ਬਹਾਲ ਕਰਾਉਣ ਲਈ, ਜਿਹੜਾ ਆਦਰਸ਼ ਸਕੂਲ ਦੇ ਵਿੱਚੋਂ ਘਪਲਾ ਹੋਇਆ ਉਹਦੀ ਨਿਰਪੱਖ ਜਾਂਚ ਕੀਤੀ ਜਾਵੇ, ਉਹ ਠੇਕੇਦਾਰ ਗੁਰਮੇਲ ਨੂੰ ਗ੍ਰਿਫਤਾਰ ਕਰਕੇ ਘਪਲੇ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਕੇ ਅੰਦਰ ਕੀਤਾ ਜਾਵੇ ਤੇ ਕਿਤਾਬਾਂ, ਕਾਪੀਆਂ, ਵਰਦੀਆਂ ਜਿਹੜੀਆਂ ਬੱਚਿਆਂ ਨੂੰ ਪੱਚੀ ਸਕੂਲ, ਪੱਚੀ ਪਿੰਡਾਂ ਦੇ ਸਕੂਲ ਆਦਰਸ਼ ਸਕੂਲ ਆ, ਉਹਨੂੰ ਵੰਡ ਕੀਤੀ ਜਾਵੇ ਤੇ ਉਹਨਾਂ ਟੀਚਰਾਂ ਨੂੰ ਬਹਾਲ ਕੀਤਾ ਜਾਵੇ। ਬਹਾਲ ਕਰਨ ਦੀ ਬਜਾਏ ਕੱਲ ਸਰਕਾਰ ਨੇ, ਭਗਵੰਤ ਮਾਨ ਦੀ ਨੇ ਲਾਠੀ ਚਾਰਜ ਕੀਤਾ, ਬੁਰੀ ਤਰ੍ਹਾਂ ਚੁੰਨੀਆਂ ਤੇ ਪੱਗਾਂ ਲਾਹੀਆਂ ਨੇ, ਕੁੱਟੇ ਆ ਲੋਕ ਬੁਰੀ ਤਰ੍ਹਾਂ। ਤੇ ਭਰਾਵੋ, ਉਹਦੇ ਰੋਸ ਵਜੋਂ ਅੱਜ ਅਸੀਂ ਮੀਤ ਹੇਅਰ ਦੀ ਕੋਠੀ ਮੂਹਰੇ, ਜਿਹੜਾ ਐਮਪੀ ਹੈ ਤੇ ਕੈਬਨਿਟ ਮੰਤਰੀ ਰਿਹਾ, ਉਹਦੇ ਬਾਹਰ 'ਚ ਸਾਡਾ ਰੋਸ ਪ੍ਰਦਰਸ਼ਨ ਹੈ। ਬਾਰ ਬੰਦ ਕੀਤਾ ਹੋਇਆ ਆਪ ਪੁਲਿਸ ਨੇ। ਇਹ ਰਸਤਾ ਮੇਨ ਰਸਤਾ ਹੈ, ਜਿਹੜੀ ਸਰਕਾਰ ਕਹਿੰਦੀ ਵੀ ਰਸਤੇ ਰੋਕਦੇ ਆ, ਸਾਡਾ ਤਾਂ ਸਾਈਡ ਤੇ ਧਰਨਾ ਲੱਗ ਚੱਲ ਰਿਹਾ, ਪਰ ਮੇਨ ਰਸਤਾ ਕਲੋਨੀ ਵਾਲਾ ਰਿਹਾਇਸ਼ੀ ਮਕਾਨਾਂ ਵਾਲਾ ਖੁਦ ਰੋਕਿਆ ਹੋਇਆ ਸਰਕਾਰ ਨੇ। ਸੋ ਇਹ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ, ਭਗਵੰਤ ਮਾਨ ਜਿਹੜਾ ਕਹਿੰਦਾ ਸੀ ਇਨਕਲਾਬੀ ਆ ਮੈਂ, ਇਨਕਲਾਬ ਦਾ ਪਾਜ ਨੰਗਾ ਹੋ ਰਿਹਾ। ਜਿਹੜਾ ਜ਼ਬਰ ਲੋਕਾਂ ਤੇ ਕਰ ਰਿਹਾ, ਉਹਦਾ ਮੂੰਹ ਤੋੜਵਾਂ ਜਵਾਬ ਦੇਣਗੇ ਲੋਕ। ਇਹ ਹਸ਼ਰ ਭਗਤ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਆਮ ਆਦਮੀ ਨੂੰ ਭੁਗਤਣਾ ਪਊਗਾ, ਤਾਂ ਸੰਘਰਸ਼ ਨੂੰ ਤੇਜ਼ ਕਰਾਂਗੇ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਵਿਕਾਸ ਕਰਾਂਗੇ, ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਉਹ ਰੰਗਲਾ ਪੰਜਾਬ ਨਹੀਂ ਬਣਾ ਸਕਣਗੇ। ਇਹਨਾਂ ਦੀਆਂ ਸਕੀਮਾਂ ਠੁੱਸ ਹੋਈਆਂ ਨੇ, ਵਾਅਦੇ ਠੁੱਸ ਹੋਏ ਆ। ਜਿਹੜੇ ਹਜ਼ਾਰ ਰੁਪਿਆ ਵਾਅਦੇ ਕੀਤੇ ਸੀ ਜਾਂ ਪੈਨਸ਼ਨ ਵਾਲੇ ਵਾਅਦੇ ਕੀਤੇ ਸੀ ਜਾਂ ਵਿਕਾਸ ਦੇ ਵਾਅਦੇ ਕੀਤੇ ਸੀ, ਪੰਜਾਬ ਦੀਆਂ ਸੜਕਾਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਸੜਕਾਂ, ਗਲੀਆਂ, ਨਾਲੀਆਂ ਬੁਰੀ ਤਰ੍ਹਾਂ ਟੁੱਟੀਆਂ ਹੋਈਆਂ ਨੇ ਭਰਾਵੋ। ਇਹ ਵਿਕਾਸ ਦੀਆਂ ਟਾਹਰਾਂ ਮਾਰਨ ਵਾਲੇ ਲੋਕ ਅੱਜ ਨੰਗੇ ਹੋ ਚੁੱਕੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਕੇ ਇਹਨਾਂ ਦਾ ਪਾਜ ਉਧੇੜਾਂਗੇ ਆਮ ਆਦਮੀ ਪਾਰਟੀ ਦਾ।
ਜੇਕਰ ਅੱਜ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਤਾਂ ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਜਿਵੇਂ ਵੀ ਸਾਡੇ ਆਗੂ ਜਾਂ ਜਥੇਬੰਦੀਆਂ ਕਾਲ ਦੇਣਗੀਆਂ, ਉਹਦੇ ਮੁਤਾਬਕ ਅਸੀਂ ਅੱਗੇ ਚੱਲਾਂਗੇ, ਪਿੱਛੇ ਨਹੀਂ ਹਟਾਂਗੇ। ਸੰਘਰਸ਼ ਨੂੰ ਤੇਜ਼ ਕਰਾਂਗੇ, ਹੱਕੀ ਮੰਗਾਂ ਮਨਾਉਣ ਖਾਤਰ ਅਸੀਂ ਲਗਾਤਾਰ ਲੜਦੇ ਰਹਾਂਗੇ।
ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਕੱਲ ਜੋ ਚੌਕਿਆਂ ਦੇ ਵਿੱਚ ਲਗਾਤਾਰ ਸਕੂਲ ਦਾ ਮਸਲਾ ਚੱਲ ਰਿਹਾ ਸੀ, ਉਹ ਜਿਹੜੇ ਅਧਿਆਪਕ ਸੀਗੇ ਲਗਾਤਾਰ ਅੱਸੀ ਦਿਨਾਂ ਤੋਂ ਬੈਠੇ ਸੀ। ਜਿਹੜਾ ਭਗਵੰਤ ਮਾਨ ਵੋਟਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਮੈਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਆ, ਮੈਂ ਇੱਕ ਮਾਸਟਰ ਦਾ ਮੁੰਡਾ, ਪਹਿਲਾਂ ਇਹਨੇ ਮਾਸਟਰ ਕੁੱਟੇ, ਫੇਰ ਕਹਿੰਦਾ ਮੈਂ ਕਿਸਾਨ ਦਾ ਮੁੰਡਾ, ਜੈਨ ਡੋਰੀ ਪਾਉਂਦਾ ਰਿਹਾ, ਇੰਜਣ ਥੱਲੇ ਸੌਂਦਾ ਰਿਹਾ, ਫਿਰ ਇਹ ਪਿਛਲੇ ਦਿਨਾਂ ਦੇ ਵਿੱਚ ਇਹਨੇ ਕਿਸਾਨ ਕੁੱਟੇ। ਉਹ ਰੋਸ ਦੇ ਬਦਲੋ ਜਿੰਨੇ ਮੰਤਰੀ ਇਹਨਾਂ ਦੇ, ਜਿੰਨੇ ਆਮ ਆਦਮੀ ਪਾਰਟੀ ਕਹਿੰਦੀ ਆ ਵੀ ਧਰਨਿਆਂ ਤੋਂ ਸਾਨੂੰ ਅਲਰਜੀ ਆ, ਇਹ ਧਰਨਿਆਂ ਦੇ ਵਿੱਚੋਂ ਨਿਕਲੀ ਵੀ ਪਾਰਟੀ ਆ। ਅੱਜ ਕਿਸਾਨਾਂ ਨੂੰ ਧਰਨੇ ਲਾਉਣ ਤੋਂ ਇਹ ਆਪਦੀ ਡਾਂਗ ਭਰਾ ਰਹੀ ਆ, ਕਿਤੇ ਮਾਸਟਰਾਂ ਨੂੰ ਕੁੱਟ ਰਹੀ ਆ, ਕਿਤੇ ਡਾਕਟਰਾਂ ਨੂੰ ਕੁੱਟ ਰਹੀ ਆ, ਕਿਤੇ ਕਿਸਾਨਾਂ ਨੂੰ ਕੁੱਟ ਰਹੀ ਆ। ਉਹ ਇਹਦੇ ਯਾਦ ਕਰਾਉਣ ਖਾਤਰ ਆਉਂਦੇ ਦਿਨਾਂ ਦੇ ਵਿੱਚ ਜਦੋਂ ਇਹ ਪਿੰਡਾਂ 'ਚ ਜਾਊਗਾ, ਜਿਹੜਾ ਕਹਿੰਦਾ ਸੀ ਮੈਂ ਆਮ ਘਰ ਦਾ ਮੁੰਡਾਗਾ, ਜਿਹੜਾ ਕਹਿੰਦਾ ਸੀ ਮੈਂ ਆਮ ਬੰਦਾਗਾ, ਅੱਜ ਉਹ ਖਾਸ ਬਣ ਗਿਆ। ਅੱਜ ਪੁਲਿਸ ਰਾਜ ਬਣਾਤਾ ਇਹਨੇ ਪੰਜਾਬ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੋਟਾਂ ਆਉਣਗੀਆਂ ਦੋ ਹਜ਼ਾਰ ਸਤਾਈ ਦੇ ਵਿੱਚ, ਜਿਵੇਂ ਭਾਜਪਾ ਵਾਲੇ ਪਿੰਡਾਂ ਦੇ ਵਿੱਚੋਂ ਡੱਕਰੇ ਸੀ, ਰੂੜੀਆਂ ਉੱਚਦੀ ਜਾਂਦੇ ਸੀ, ਕੰਧਾਂ ਉੱਚਦੀ ਜਾਂਦੇ ਸੀ, ਆਉਂਦੇ ਦਿਨਾਂ ਦੇ ਵਿੱਚ ਲੋਕਾਂ ਦਾ ਵੱਡਾ ਇਕੱਠ ਕਰਕੇ ਇਹਨੂੰ ਪਿੰਡਾਂ 'ਚ ਸਵਾਲ ਪੁੱਛਾਂਗੇ, ਪਿੰਡਾਂ ਦੇ ਵਿੱਚ ਇਹਨੂੰ ਘੇਰ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਸੱਥਾਂ 'ਚ ਘੇਰਾਂਗੇ।
ਮੇਰਾ ਨਾਮ ਸੰਦੀਪ ਕੌਰ, ਪੱਤੀ ਸੇਖਵਾਂ। ਇਹ ਅੱਜ ਬਰਨਾਲੇ ਮੀਤ ਹੇਅਰ ਦੀ ਕੋਠੀ ਦੇ ਮੂਹਰੇ ਧਰਨਾ ਲੱਗਿਆ ਹੋਇਆ ਹੈਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਕਿ ਚੌਕੇ ਦੇ ਵਿੱਚ ਆਦਰਸ਼ ਸਕੂਲ ਦੇ ਟੀਚਰ ਸੀ ਜੋ ਸੰਘਰਸ਼ ਕਰ ਰਹੇ ਸੀ, ਉਹਨਾਂ ਦੀ ਹਮਾਇਤ ਜਥੇਬੰਦੀ ਪਹੁੰਚੀ ਸੀ। ਉੱਥੇ ਪੁਲਿਸ ਨੇ ਜਿਹੜਾ ਲਾਠੀ ਚਾਰਜ ਕਰਕੇ ਉੱਥੋਂ ਧਰਨਾ ਚੁਕਾਇਆਗਾ। ਉਸ ਤੋਂ ਬਾਅਦ ਸਾਡੀ ਭੈਣ ਸੂਬੇ ਦੀ ਆਗੂ ਬਿੰਦੂ ਦੇ ਜੋ ਮੂੰਹ ਤੇ ਉਹਨਾਂ ਨੇ ਚਪੇੜਾਂ ਮਾਰੀਆਂ ਨੇ, ਇਹ ਅਸੀਂ ਸਰਕਾਰ ਨੂੰ ਇਹ ਦੱਸਣ ਦੇ ਲਈ ਕਿ ਜਿਹੜੇ ਮਸਲੇ ਹੁੰਦੇ ਨੇ ਉਹ ਲੋਕਾਂ ਦੇ ਨਾਲ ਬਹਿ ਕੇ ਗੱਲ ਕਰਕੇ ਨਿਬੇੜੇ ਜਾ ਸਕਦੇ ਹੁੰਦੇ ਨੇਗੇ। ਉਹ ਜਾਣੀ ਕਿ ਮੈਨੇਜਮੈਂਟ ਦੇ ਪੱਖ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਇੱਥੋਂ ਦੀ ਭ੍ਰਿਸ਼ਟਾਚਾਰ ਦੇ ਵਿਰੁੱਧ ਲੜਨ ਵਾਲੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਜਿਹੜਾ ਕਹਿੰਦਾ ਸੀ ਮੈਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਨੂੰ ਖਤਮ ਕਰੂੰਗਾ, ਉਹ ਭ੍ਰਿਸ਼ਟਾਚਾਰੀ ਨੂੰ ਹੁੰਗਾਰਾ ਦਿੰਦਾ ਹੋਇਆ ਹੋਇਆ ਕੱਲ ਚੌਕੇ ਦੇ ਵਿੱਚ ਉਹ ਮੈਨੇਜਮੈਂਟ ਜਿਹਨੇ ਘਪਲਾ ਕੀਤਾ ਸੀ ਉਸ ਦੀ ਹਮਾਇਤ ਤੇ ਪੂਰੇ ਜ਼ੋਰ ਸ਼ੋਰ ਤੇ ਖੜਾਗਾ ਤੇ ਹੱਕ ਮੰਗਦੇ ਲੋਕਾਂ ਦੇ, ਇਨਸਾਫ ਮੰਗਦੇ ਲੋਕਾਂ ਦੇ ਉੱਤੇ ਲਾਠੀ ਚਾਰਜ ਕੀਤਾ।